ਅੱਜ ਚਰਚਾ ਪੂਰੇ ਸੰਸਾਰ ਵਿੱਚ ਚੱਲ ਰਹੀ ਹੈ ਕਿ ਕਾਲੀ ਦਲ ਖਤਮ ਹੋ ਗਿਆ ਕਾਲੀ ਦਲ ਦਾ ਭੋਗ ਪੈ ਗਿਆ ਇਹਦਾ ਅੰਤ ਹੋ ਗਿਆ ਇਹ ਗੱਲਾਂ ਮੇਰੇ ਜੈਨ ਵਿੱਚ ਆਉਂਦੀਆਂ ਨਹੀਂ ਤੇ ਨਾ ਹੀ ਮੈਨੂੰ ਇਹ ਚਾਤੇ ਭਰੋਸਾ ਕਿ ਵਾਕਿਆ ਖਤਮ ਹੋ ਗਿਆ। ਅਕਾਲੀ ਦਲ ਨਾ ਤਾਂ ਖਤਮ ਹੋਇਆ ਹੈ। ਨਾ ਖਤਮ ਹੋਵੇਗਾ। ਪਰ ਜਿਹੜੇ ਅਕਾਲੀ ਦਲ ਦੇ ਸਿਧਾਂਤ ਨੂੰ ਮਲਿਆ ਮੇਟ ਕਰਨਗੇ। ਅਕਾਲੀ ਦਲ ਦੇ ਸਿਧਾਂਤ ਨੂੰ ਤੋੜਨਗੇ। ਉਪਰਮਾ ਰਾਜ ਸ਼ਕਤੀ ਦੇ ਵਿੱਚ ਲੋਕਾਂ ਦੀਆਂ ਖੰਭ ਚਕਟਾ ਪਾ ਕੇ ਕੁਝ ਚਿਰ ਮਨਮਾਨੀਆਂ ਪਰਿਵਾਰਵਾਦ ਭਾਈ ਭਤੀਜਾਵਾਦ ਦੋਤਾਵਾਦ ਪੁੱਤਰਵਾਦ ਪਤਨੀਵਾਦ ਨੋਵਾਦ ਨੂੰ ਬढ़ावा ਦੇਣਗੇ ਉਹ ਹੀ ਇੱਕ ਦਿਨ ਖਤਮ ਹੋ ਜਾਣਗੇ ਕਿਉਂਕਿ ਕਾਲੀਦਲ ਦਾ ਇਹ ਸਿਧਾਂਤ ਹੀ ਨਹੀਂਗਾ ਇਸ ਕਰਕੇ ਕਾਲੀ ਦਲ ਖਤਮ ਨਹੀਂ ਹੋਇਆ ਜਿਹੜੇ ਵੀ ਬੰਦਿਆਂ ਨੇ ਉਹਦੇ ਸਿਧਾਂਤ ਨੂੰ ਛੱਟ ਮਾਰੀ ਆ ਉਹ ਅੱਜ ਖਤਮ ਹੋ ਗਏ ਆ ਇਸ ਕਰਕੇ ਇਹ ਕਾਲੀ ਦਲ ਨਹੀਂ ਸੀਗਾ ਅਸੀਂ ਬੜੇ ਚਿਰ ਦੇ ਰੌਲਾ ਪਾ ਰਹੇ ਸੀ ਵੀ ਇਹ ਸ਼ਰੋਮਣੀ ਕਾਲੀ ਦਲ ਨਹੀਂ ਹੈ ਇਹ ਸ਼ਰੋਮਣੀ ਕੱਲੀ ਦਲ ਬਾਦਲ ਹੈ ਇੱਕ ਪਰਿਵਾਰ ਦਾ ਤੁਸੀਂ ਮੈਨੂੰ ਦੱਸੋ ਵੀ ਕਿੰਨੇ ਦਲ ਕਾਲੀ ਦਲ ਹੋਂਦ ਚ ਆਏ ਆ ਕਿਵੇਂ ਨਵੇਂ-ਨਵੇਂ ਸਾਡੇ ਸਮੇਤ ਉਪਜੇ ਆ ਤੁਸੀਂ ਮੈਨੂੰ ਇਹ ਦੱਸੋ ਉਨਾ ਦੇ ਅਕਾਲੀ ਦਲ ਜਿਹੜੇ ਰਜਿਸਟ੍ਰੇਸ਼ਨ ਹੋਈ ਹੈ ਉਹਦੇ ਤੇ ਲਿਖਿਆ ਵੀ ਸ਼੍ਰੋਮਣੀ ਅਕਾਲੀ ਦਲ ਫਤੇ ਲਿਖਿਆ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਸ਼ੇਰ-ਏ-ਪੰਜਾਬ ਲਿਖਿਆ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਪੰਥਕ ਲਿਖਿਆ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਪੰਜ ਪ੍ਰਧਾਨੀ ਲਿਖਿਆ ਹੋਵੇ ਇਹ ਕਿਨੇ ਲਿਖਿਆ ਹੈ ਇਹ ਜਿਹੜੇ ਰਾਜਕਰਦੇ ਉਹਨਾਂ ਨੇ ਤਾਂ ਆਪਦੇ ਨਾਮ ਦੇ ਨਾਲ ਹੀ ਲੇ ਲਿਆ ਤੁਸੀਂ ਜਦੋਂ ਨੋਮੀਨੇਸ਼ਨ ਪੇਪਰ ਭਰਦੇ ਹੋ ਵੇਖੋ ਕਾ ਕੀ ਤੇ ਨਾ ਕੀ ਦੇ ਨਾਮ ਆਉਂਦਾ ਉਹਦੇ ਤੇ ਨਾਮ ਆਉਂਦਾ ਸ਼ਰਮਣੀ ਅਕਾਲੀ ਦਲ ਫਲਾਣਾ ਬੰਦੇ ਦਾ ਅਕਾਲੀ ਦਲ ਸ਼ਰਮਣੀ ਅਕਾਲੀ ਦਲ ਫਲਾਣਾ ਪਰਿਵਾਰ ਦਾ ਅਕਾਲੀ ਦਲ ਤੇ ਫਿਰ ਮੈਨੂੰ ਦੱਸੋ ਤੇ ਜਦੋਂ ਸਿਧਾਂਤ ਹੀ ਨਹੀਂ ਹੋ ਜੇ ਤੇ ਅਕਾਲੀ ਦਲ ਦੇ ਵਿੱਚ ਜਿਹੜਾ ਹਿੰਦੂ ਆ ਉਹ ਹਿੰਦੂ ਵਧੀਆ ਬਣ ਕੇ ਰਵੇ ਅਕਾਲੀ ਦਲ ਦੇ ਵਿੱਚ ਜੇ ਮੁਸਲਮਾਨ ਆਇਆ ਵਧੀਆ ਮੁਸਲਮਾਨ ਬਣ ਕੇ ਰਵੇ ਜੇ ਕਾਲੀ ਦਲ ਦੇ ਵਿੱਚ ਸਾਈ ਆਇਆ ਹੈ ਉਹ ਵਧੀਆ ਸਾਈ ਬਣ ਕੇ ਰਵੇ ਜਿਹੜੇ ਵੀ ਧਰਮ ਦਾ ਬੰਦਾ ਆਇਆ ਕਾਲੀ ਦਲ ਚਾਹਦੇ ਹੋਣ ਦੀ ਆਈਡੈਂਟੀ ਰੱਖੇ ਰਾਜ ਭਾਗ ਜਿਵੇਂ ਬਾਤ ਚਈਆਂ ਸਾਰੀਆਂ ਪਾਵਾ ਹੁੰਦੀਆਂ ਤੇ ਫਿਰ ਇਹਦਾ ਮਤਲਬ ਜੇ ਕਾਲੀ ਦਲ ਦਾ ਸਿਧਾਂਤ ਪ੍ਰਧਾਨ ਹੀ ਸਿਧਾਂਤ ਤੋੜ ਦੂਗਾ ਤੇ ਫਿਰ ਅਸੀਂ ਦੂਜੀ ਕੌਮ ਨੂੰ ਕਵਾਂਗੇ ਕਿਉਂਕਿ ਇਹ ਜਿਹੜਾ ਕਾਲੀ ਦਲ ਆ ਮੀਰੀ ਪੀਰੀ ਦੇ ਸਿਧਾਂਤ ਦੇ ਮਤਲਬ ਛੇਵੇਂ ਪਾਸ਼ਾ ਨੇ ਸਾਨੂੰ 1668 ਦੇ ਵਿੱਚ ਮੀਰੀ ਪੀਰੀ ਦੇ ਲੜ ਲਾਇਆ ਸੀ ਤੇ ਅਕਾਲੀ ਦਲ 1920 ਵਿੱਚ ਹੋਂਦ ਵਿੱਚ ਆਇਆ 1920 ਹੋਂਦ ਵਿੱਚ ਇੱਕ ਸਾਲ ਤੇ ਅੱਜ ਨੂੰ 100 ਸਾਲ ਤੇ 4 104 ਸਾਲ ਹੋ ਗਏ ਹੋਂਦ ਵਿੱਚ ਆਏ ਨੂੰ ਜਿਹੜਾ ਅਕਾਲੀ ਦਲ ਅਕਾਲ ਤਖਤ ਤੋਂ ਬਣਿਆ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਬਣਿਆ ਹੋਵੇ 104 ਸਾਲ ਤੋਂ ਵੱਧ ਉਹਦੀ ਆਯੂ ਹੋ ਗਈ ਹੋਵੇ ਹਜੇ ਤੱਕ ਲੜੀ ਜਾਂਦਾ ਹੋਵੇ ਇਹ ਅਕਾਲੀ ਦਲ ਨੇ ਵਡੀਆਂ ਪੰਥ ਦੀਆਂ ਲੜਾਈਆਂ ਲੜੀਆਂ ਕੌਮ ਦੀਆਂ ਲੜਾਈਆਂ ਲੜੀਆਂ ਐਮਰਜੈਂਸੀ ਨੇ ਲੜਾਈਆਂ ਲੜੀਆਂ ਇਹ ਪਾਣੀਆਂ ਦੀਆਂ ਲੜਾਈਆਂ ਲੜੀਆਂ ਚੰਡੀਗੜ੍ਹ ਦੀਆਂ ਲੜਾਈਆਂ ਸੂਬੇ ਦੀਆਂ ਲੜੀਆਂ ਡੈਮੋਕਰੇਸੀ ਦੀਆਂ ਲੜਾਈਆਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਕਾਂਗਰਸ ਨੇ ਸਰਕਾਰ ਤਖਤ ਸਾਦਾ ਧੀਆਂ ਪੰਨਾਂ ਦੀਆਂ ਬੇਪੱਤੀਆਂ ਕਰਤੀਆਂ ਸੰਤ ਜਰਨੈਲ ਸਿੰਘ ਭਿੰਡਰਵਾਲੇ ਸ਼ਹੀਦ ਕਰ ਦਿੱਤਾ ਸਾਡਾ ਤੋਸ਼ਖਾਨਾ ਲੁੱਟ ਲਿਆ ਵਡੀਆਂ-ਵੱਡੀਆਂ ਲੜਾਈਆਂ ਲੜੀਆਂ ਤੇ ਅਕਾਲੀ ਦਲ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਨ ਕਰਾਉਣ ਵਾਲਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਜਹਾਦ ਸ਼ਰੀਆ ਨੇ ਲੜਾਈਆਂ ਲੜੀਆਂ ਇਸ ਕਰਕੇ ਇਹ ਖਾਤਾ ਮੈਂ ਨਹੀਂ ਹੋ ਸਕਦਾ ਹੁਣ ਤੁਸੀਂ ਦੱਸੋ ਅਕਾਲੀ ਦਲ ਇੱਕ ਵਾਹਦ ਪਾਰਟੀ ਹੈ ਜਿਹੜੀ ਸਾਰੇ ਇੰਡੀਆ ਦੀ ਪੁਰਾਣੀ ਪਾਰਟੀ ਹੈ ਅਕਾਲੀ ਦਲ ਪਹਿਲਾਂ ਹੁੰਦਾ ਜਾਏ ਕਾਂਗਰਸ ਬਾਦ ਚਾਈ ਬੀਜੇਪੀ ਬਾਦ ਚਾਈ ਤੇ ਫਿਰ ਦੂਜੀਆਂ ਜਿੰਨੀਆਂ ਵੀ ਪਾਰਟੀਆਂ ਬਾਦ ਚਾਈਆਂ ਤੇ ਅਕਾਲੀ ਦਲ ਵਾਹਦ ਪਾਰਟੀ ਹੈ ਲਗਾਤਾਰ ਚੱਲ ਰਹੀ ਹੈ ਇਹ ਚੱਲਦੀ ਹੈ ਤੇ ਚੱਲਦੀ ਰਹੇਗੀ ਅੱਜ ਰਾਲਾ ਪਾਰਿਆ ਜਿਹੜਾ ਸਿਧਾਂਤ ਹੁੰਦਾ ਤੁਸੀਂ ਮੈਨੂੰ ਦੱਸੋ ਜੇ ਤੋਂ ਬੰਦਾ ਸਿਧਾਂਤ ਹੀ ਨੋ ਜੇ ਰੂਲ ਆਊਟ ਹੁੰਦਾ ਹੁਣ ਤੁਸੀਂ ধরੋ ਜੇ ਹਾਈ ਕੋਰਟ ਦਾ ਜੱਜ ਆਪਣੇ ਕਨਸਟੀਟਿਊਸ਼ਨ ਨੂੰ ਆਪਣੇ ਲਾ ਨੂੰ ਰੂਲ ਆਊਟ ਕਰੇ ਉਹ ਹਾਈ ਕੋਰਟ ਦਾ ਜੱਜ ਹੈ ਭਾਵੇਂ ਸੁਪਰੀਮ ਕੋਰਟ ਦਾ ਜੱਜ ਹੈ ਭਾਵੇਂ ਸੈਸ਼ਨ ਦਾ ਜੱਜ ਹੈ ਭਾਵੇਂ ਲੋਅਰ ਕੋਰਟ ਦਾ ਜੱਜ ਹੈ ਉਹਦੀ ਕ੍ਰੈਡੀਬਿਲਟੀ ਘਟ ਜਾਂਦੀ ਹੈ ਇੱਕ ਵਾਰੀ ਤੋਂ ਫੈਸਲਾ ਚੰਗਾ ਜਾਂ ਮਾੜਾ ਕਰ ਸਕਦਾ ਹੈ ਫਿਰ ਉਹਨੂੰ ਸਾਰਾ ਪਾਈਚਾਰਾ ਸਾਰੀਆਂ ਤਰ੍ਹਾਂ ਕਿਉਂਕਿ ਜੱਜ ਨੇ ਰਾਜ ਲੋਕਾਂ ਦੇ ਕਰਨ ਦਾ ਲੋਕਾਂ ਦੇ ਵਿੱਚ ਹੁੰਦਾ ਲੋਕਾਂ ਤੇ ਉਹਦੇ ਕਾਨੂੰਨ ਹੁੰਦੇ ਆ ਤੇ ਫਿਰ ਉਹਦੀ ਕਰੈਡੀਬਿਲਟੀ ਘੱਟ ਜਾਂਦੀ ਹੈ ਤੇ ਕਹਿੰਦੇ ਭਈ ਇਹ ਜੱਜ ਕੋਲੇ ਨਾ ਜਾਓ ਇਹਨੇ ਤਾਂ ਫੈਸਲਾ ਠੀਕ ਕਰਨਾ ਹੀ ਨਹੀਂ ਇਹ ਧਾਰਨਾ ਬਣ ਜਾਂਦੀ ਹੈ ਜਿਹੜੇ ਕੋਈ ਅਖਬਾਰ ਹੋਣ ਜੋ ਪੱਤਰਕਾਰ ਹੋਣ ਮੀਡੀਆ ਹੋਵੇ ਜਿਹੜੇ ਸੱਚ ਬੋਲਦਾ ਵਾ ਛੋਟੇੋਗ ਨਾਲ ਸੱਚ ਬੋਲਦਾ ਇਹ ਅਣਖ ਦੀ ਗੱਲ ਕਰੂਗਾ ਜਿਹੜੇ ਗਲਤ ਗੱਲ ਕਰਦੇ ਆ ਊਰੂ ਲੋਟ ਕਰਦੇ ਆ ਸਰਕਾਰਾਂ ਦੇ ਮੁਤਾਬਕ ਚੱਲਦੇ ਲੋਕੀ ਕਹਿੰਦੇ ਭਈ ਇਹ ਮੀਡੀਆ ਤੋਂ ਬਚ ਕਰੋ ਇਹ ਤਾਂ ਸਰਕਾਰਾਂ ਨਾਲ ਹੀ ਚੱਲਦੇ ਆ ਇਹ ਕਹਿੰਦੇ ਲੋਕ ਜਿਹੜੇ ਲੀਡਰ ਹੁੰਦੇ ਆ ਕਹਿੰਦੇ ਆ ਵੀ ਲੀਡਰ ਵਧੀਆ ਚਿਹਰਾ ਵੀ ਲੀਡਰ ਵਧੀਆ ਵੀ ਲੀਡਰ ਆ ਵੀ ਲੀਡਰ ਆ ਵੀ ਲੀਡਰ ਉਹ ਕਹਿੰਦਾ ਨਾ ਨਾ ਬੱਜ ਕੇ ਚੱਲੋ ਇਹ ਪਾਵਾਂ ਜਿੰਨੀ ਮਰਜ਼ੀ ਕਰੀ ਚੱਲਣ ਇਹ ਪੰਥ ਨਾਲ ਨਹੀਂ ਚੱਲਦੇ ਇਹ ਤਾਂ ਸਰਕਾਰਾਂ ਨਾਲ ਚੱਲਦੇ ਆ ਇਹ ਲੋਕਾਂ ਦੇ ਕੋਲ ਧਾਰਨਾ ਇਹ ਸਾਰੀਆਂ ਗੱਲਾਂ ਜੇ ਹੁਣ ਫਰਜ਼ ਕਰੋ ਜੇ ਨੈਸ਼ਨਲ ਹਿਊਮਨ ਰਾਈਟਸ ਤੇ ਮਨੋਰਟੀ ਕਮਿਸ਼ਨ ਤੇ ਜਿਹੜੇ ਕਮਿਸ਼ਨ ਜਿਹੜੇ ਕੌਮਾਂ ਲਈ ਬਣੇ ਉਹ ਕੰਮ ਨਾ ਕਰਨ ਉਹ ਕਹਿੰਦੇ ਛੱਡੋ ਇਹ ਕਮਿਸ਼ਨ ਤਾਂ ਸਰਕਾਰ ਦਾ ਕਮਿਸ਼ਨ ਹੈ ਇਹ ਸਰਕਾਰ ਦੇ ਮੁਤਾਬਕ ਕੌਮਾਂ ਦੇ ਫੈਸਲੇ ਕਰਦੇ ਆ ਤੇ ਜੇ ਆਪਾਂ ਸੜਕ ਤੇ ਜਾਂਦੇ ਆਂ ਸੜਕ ਤੇ ਜ ਜਾਂਦੇ ਆਂ ਰੂਲ ਹੈ ਜੇ ਸੜਕ ਦੇ ਖੱਬੇਸ ਚੱਲਾਂਗੇ ਐਕਸੀਡੈਂਟ ਨਹੀਂ ਹੋਊਗਾ ਜੇ ਸੜਕ ਦੇ ਵਿਚਾਲੇ ਚੱਲਾਂਗੇ ਤੋ ਐਕਸੀਡੈਂਟ ਹੋਣਾ ਹੀ ਹੋਣਾ ਹਾਂ ਇਹ ਗੱਲ ਜ਼ਰੂਰ ਆ ਕੁਝ ਬੰਦਾ ਆਉਣ ਵਾਲੇ ਨੂੰ ਵੀ ਜਾਨ ਦਾ ਖਤਰਾ ਹੈ ਜਾਣ ਵਾਲੇ ਨੂੰ ਜੇ ਬੰਦਾ ਸੜਕ ਤੇ ਚੱਲਣ ਵਾਲਾ ਮੇਨ ਬੰਦਾ ਸਰਕਾਰ ਦੇ ਵਿਚਾਲੇ ਚੱਲਦਾ ਆਉਣ ਵਾਲਾ ਕਹਿੰਦਾ ਯਾਰ ਇਹ ਪਤਾ ਨਹੀਂ ਮੂਰਖਾ ਰਿਆ ਬਚ ਜਾ ਕੋਈ ਲਾਈਟਾਂ ਦਿੰਦਾ ਉਹ ਆ ਬਚ ਜਾਂਦਾ ਆ ਖੀਰ ਤਾਂ ਜਿਹੜਾ ਵਿਚਾਲੇ ਚੱਲਣ ਵਾਲਾ ਸਿਧਾਂਤਹੀਨ ਹੈ ਰੂਲ ਆਊਟ ਕਰੂਗਾ ਉਹਦਾ ਐਕਸੀਡੈਂਟ ਇੱਕ ਦਿਨ ਹੋਣਾ ਹੀ ਹੋਣਾ ਏਸੇ ਤਰੀਕੇ ਇਹ ਜਿਹੜਾ ਬਾਦਲ ਦਲ ਸੀ ਇਹਨੇ ਰੂਲ ਆਊਟ ਕਰਤਾ ਤੇ ਸੜਕ ਦੇ ਵਿਚਾਲੇ ਚੱਲਣ ਲੱਗ ਪਿਆ ਤੇ ਜਿਹੜੇ ਪਾਸੇ ਚੱਲਣਾ ਸਿਧਾਂਤ ਦੇ ਨਾਲ ਰੂਟ ਆਊਟ ਹੁਣ ਰੋਲਾ ਪਾ ਰਹੇ ਨਹੀਂ ਰੋਲਾ ਪਾ ਰਹੇ ਨਹੀਂ ਜੀ ਅੱਜ ਆਪਾਂ ਇਕੱਠੇ ਹੋ ਜੀਏ ਕਹਦੇ ਬਹੁਤ ਮਾੜਾ ਜੀ ਅੱਜ ਇਕੱਠੇ ਬਹੁਤ ਮਾੜਾ ਜੀ ਦੂਜਾ ਕਹਿੰਦਾ ਬਹੁਤ ਮਾੜਾ ਜੀ ਬਹੁਤ ਮਾੜਾ ਇੱਕ ਦੂਜੇ ਨਿੰਦੀ ਗਰੁੱਪ ਬਣਾ ਲਏ ਦਰਸਲ ਦੇ ਵਿੱਚ ਲੋਕ ਜੇ ਕਾਲੀ ਦਲ ਹੈਗਾ ਇਹ ਸੋਚ ਵਾਲੇ ਬੰਦੇ ਆ ਤੇ ਤਾਂ ਹੀ ਤਾਂ ਅਮਰਤਪਾਲ ਜਿੱਤਿਆ ਹੁਣ ਅਮਰਤਪਾਲ ਨੂੰ ਵੋਟਾਂ ਜਿਹੜੀਆਂ 2 ਲੱਖ ਦੇ ਕਰੀਬ ਵੱਧ ਨਾਲ ਜਿੱਤਿਆ 50000 ਤੋਂ ਵੱਧ ਭਾਈ ਸਰਬਜੀਤ ਸਿੰਘ ਜਿੱਤਿਆ ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਕੀ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਮੈਨੂੰ ਦੱਸੋ ਅੱਜ ਦੇ ਕਾਲੀ ਦਲ ਦੇ ਕਿਸੇ ਪ੍ਰਧਾਨ ਨੇ ਪਾਰਲੀਮੈਂਟ ਦੇ ਵਿੱਚ ਸੈਸ਼ਨ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਹੈ ਨਹੀਂ ਬੁਲਾਈ ਨਹੀਂ ਭੁੱਲੀ ਗਏ ਜਿਹੜੇ ਸਿਧਾਂਤ ਹੀ ਭੁੱਲ ਗਏ ਤੇ ਇਹ ਫਤੇ ਬੁਲਾਉਣੇ ਕਿਹੜੇ ਔਖੀ ਸੀ ਇਹਦੇ ਤੇ ਕਿਹੜਾ ਜੁਰਮ ਲੱਗਦਾ ਸੀ ਇਹਦੇ ਤੇ ਕਿਹੜਾ ਟਾਡਾ ਲੱਗਦਾ ਸੀ ਪੋਟਾ ਲੱਗਦਾ ਸੀ ਪਵਾਂ ਸੈਂਟਰ ਸਰਕਾਰ ਫਤੇ ਤੇ ਲਾ ਸਕਦੀ ਆ ਕਿਉਂਕਿ ਸਾਨੂੰ ਗੁਲਾਮੀ ਵਿੱਚ ਰੱਖਣਾ ਚਾਹੁੰਦੀ ਆ ਪਰ ਫੇਰ ਵੀ ਹੁੰਡਾ ਨੇ ਇਹ ਫਤੇ ਜਿਹੜੀ ਬੁਲਾਈ ਹੈ ਤੇ ਫੇਰ ਹੀ ਜਿਹੜਾ ਸਾਰਾ ਢਾਂਚਾ ਤੁਸੀਂ ਆਪਾਂ ਆਪਾਂ ਸੋਚੀਏ ਧਿਆਨ ਦੇ ਨਾਲ ਇਹ ਗੱਲਾਂ ਨੂੰ ਸੋਚਣ ਵਾਲਿਆ ਹੁਣ ਤੁਸੀਂ ਦੱਸੋ ਇਹ ਸਾਰੇ ਡਰਾਮਾ ਕਰਦੇ ਆ ਤੁਸੀਂ ਦੱਸੋ ਬਰੰਪਰਾ ਲੱਗ ਹੋਏ ਥੋੜੇ ਚਿਰ ਬਾਅਦ ਫੇਰ ਸ਼ਾਮਲ 3 ਸਾਥ ਸਭ ਲੱਗ ਹੋਏ ਥੋੜੇ ਚਿਰ ਫੇਰ ਸ਼ਾਮਲ ਉਸ ਤੋਂ ਬਾਅਦ ਆ ਸਾਰੇ ਜਿੰਨੇ ਬੰਦੇ ਆਏ ਆ ਇਹ ਸਾਰੇ ਅਲੱਗ ਹੋਏ ਫੇਰ ਉਹਦੇ ਸ਼ਾਮਲ ਫੇਰ ਤੁਸੀਂ ਦੱਸੋ ਇਹ ਇੱਕ ਡਰਾਮਾ ਕਰ ਰਿਹਾ ਹੈ ਇਹ ਤੁਸੀਂ ਦੱਸੋ ਕਿੰਨੇ ਬੰਦੇ ਆਏ ਆ ਕਿੰਨੇ ਬੰਦੇ ਨਿਕਲੇ ਤੇ ਕਿੰਨੇ ਵੇ ਪਏ ਆ ਇਹ ਉੱਥੇ ਹੀ ਰਹਿੰਦੇ ਕੋ ਮੇ ਰਹਿੰਦੇ ਹੁਣੇ ਤਾਂ ਰਹਿੰਦੇ ਆ ਕਿ ਲੋਕ ਇਹਨਾਂ ਨਾਲੋਂ ਬਿਲਕੁਲ ਟੁੱਟਦੇ ਆ ਜੇ ਉਹਨਾਂ ਦੇ ਨਾਲ ਰਹਿੰਦੇ ਆ ਨਾ ਬਾਦਲ ਰਹੇ ਇਹ ਟੁੱਟਦੇ ਆ ਇਹਨਾਂ ਨੇ ਡੱਡ ਗਰੁੱਪ ਬਣਾ ਕੇ ਉਹ ਕਹਿੰਦਾ ਕੋਈ ਨਹੀਂ ਆਪਾਂ ਠੀਕ ਕਰਦੇ ਆ ਫਲਾਣੇ ਨੂੰ ਵੀ ਜੋੜਦੇ ਆ ਸੁਖਵੀਰ ਨੂੰ ਕੱਢ ਦਿੰਨੇ ਆ ਕੋਈ ਕਹਿੰਦਾ ਨਾ ਕੱਢੋ ਕੋਈ ਕਹਿੰਦਾ ਕੱਢ ਦਿਓ ਕੋਈ ਕੁਛ ਕਰੀ ਜਾਂਦਾ ਉਹ ਬੰਦਿਆਂ ਨੂੰ ਨਾਲ ਜੋੜ ਕੇ ਰੱਖਿਆ ਵੀ ਆ ਜਿਹੜੇ ਥੱਲੇ ਵਾਲੇ ਰੂਟ ਲੋਕ ਟੁੱਟ ਗਏ ਆ ਹੁਣ ਟੁੱਟਦੇ ਜਾਂਦੇ ਭਜਦੇ ਜਾਂਦੇ ਉਹ ਕਹਦੇ ਮੈਂ ਵੀ ਇੱਥੇ ਰੱਖ ਲਾਂ ਇਹ ਡੱਡ ਗਰੁੱਪਾਂ ਚ ਰੱਖਣਗੇ ਸਾਨੂੰ ਇਹ ਮੂਰਖ ਬਣਾਉਂਦੇ ਰਹਿਣਗੇ ਜਦੋਂ ਇੱਕ ਚੇਂਜ ਆਈ ਸੀ ਤੇ ਰਾਮੂ ਵਾਲੇ ਨਿਕਲੇ ਆ ਤੇ ਲੋਕੀ ਰਾਮੂ ਵਾਲੀ ਉਹਨੇ ਹੋ ਗਈ ਜਦੋਂ ਕਿ ਚੇਂਜ ਆਉਣ ਲੱਗੀ ਸੀ ਮਨਪ੍ਰੀਤ ਨਿਕਲਿਆ ਉਹਨੇ ਕੀ ਬਣਾਤਾ ਮਨਪ੍ਰੀਤ ਨੇ ਬਣਾਤੀ ਪੀਪੀ ਬਣਾਤੀ ਉਹ ਵੀ ਫਿਰ ਚਲਾ ਗਿਆ ਹੌਲੀ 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 ਸਾਰੇ ਉਹਨਾਂ ਦੇ ਘਰੇ ਚ ਦੁਬਾਰਾ ਵੜ ਕੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਵੀ ਇਹ ਸਾਰਾ ਮੈਚ ਡਰਾਮਾ ਕਰਦਾ ਹੈ ਇਹ ਬੰਦੇ ਜਿਹੜੇ ਟੁੱਟ ਕੇ ਇੱਕ ਅਸਲ ਸਿਧਾਂਤਕ ਪਾਰਟੀ ਇਕੱਠੇ ਪੰਥ ਦੇ ਤੌਰ ਤੇ ਜਿਵੇਂ ਪੰਥ ਨੇ ਏਕਤਾ ਸਰਬਜੀਤ ਸਿੰਘ ਵਾਲੀ ਸੀਟ ਤੇ ਕਰਤੀ ਹੈ ਤੇ ਭਾਈ ਅਮਰਤਪਾਲ ਵਾਲੀ ਤੇ ਕਰਤੀ ਹੈ ਉਹਦੇ ਤੇ ਜਿਹੜੀ ਏਕਤਾ ਕਰਤੀ ਹੈ ਨਾ ਉਹਦੇ ਤੋਂ ਚਿੰਤਤ ਹੋਈ ਫਿਰਦੇ ਆ ਜਿਨ੍ਹਾਂ ਨੂੰ ਹਾਰਡਲਾਈਨਰ ਹਾਰਡਲਾਈਨਰ ਕਹਿੰਦੇ ਸੀ ਐ ਰੈਡੀਕਲ ਕਹਿੰਦੇ ਸੀ ਜਿਹੜੇ ਕਿ ਕਾਨੂੰਨੀ ਬੰਦੇ ਸੀ ਅਣਖੀ ਬੰਦੇ ਸੀ ਕੌਮ ਦੇ ਬੰਦੇ ਸੀ ਕੌਮ ਨੂੰ ਬਚਾਉਣਾ ਚਾਹੁੰਦੇ ਸੀ ਤੇ ਸਾਰਿਆਂ ਦਾ ਸਤਕਾਰ ਕਰਦੇ ਜੀ ਸਾਰੇ ਧਰਮਾਂ ਨੂੰ ਚੁਣ ਕੇ ਲਿਆ ਤੇ ਫਿਰ ਦੱਸੋ ਜੀ ਅਕਾਲੀ ਦਲ ਦਾ ਅੱਜ ਸਿਧਾਂਤ ਹੈ ਜਿਹੜਾ 1920 ਚ ਹੋਣ ਚਾਇਆ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ ਮੈਨੂੰ ਦੱਸੋ ਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹ ਅਮਰ ਸ਼ਕਤ ਦਾ ਜੇ ਜਿਹੜੀ ਢਾਹ ਆਰਐਸਐਸ ਨੇ ਥੋੜੀ ਲਈ ਹੈ ਕਾਲੀ ਦਲ ਦੇ ਪ੍ਰਧਾਨ ਨੇ ਆਪ ਹੀ ਢਾਲ ਲਈ ਹੈ ਦੱਸੋ ਜਿਹੜਾ ਕਾਲੀ ਦਲ ਦਾ ਪ੍ਰਧਾਨ ਬਣੂਗਾ ਉਹ ਆਪ ਅਮਰਤਾਰੀ ਵੀ ਹੋਣਾ ਚਾਹੀਦਾ ਤੇ ਉਹਦੀ ਧਰਮ ਪਤਨੀ ਵੀ ਹੋਣੀ ਚਾਹੀਦੀ ਹੈ ਤੁਸੀਂ ਮੈਨੂੰ ਦੱਸੋ ਕਾਲੀ ਦਲ ਦੇ ਪ੍ਰਧਾਨ ਦਾ ਤਾਂ ਅਮਰ ਸ਼ਕਲਿਆ ਚਲੋ ਧਰਮ ਪਤਨੀ ਆ ਅਮਰ ਸ਼ਕਿਆ ਛਕਣਾ ਤੇ ਚਲ ਪਰਿਵਾਰ ਨੂੰ ਸਾਰੇ ਨੂੰ ਚਾਹੀਦਾ ਜੇ ਮੈਂ ਕੁਝ ਵੀ ਨਹੀਂ ਕਹਿੰਦਾ ਨਾ ਸਕੇ ਚੱਲ ਨਹੀਂ ਸ਼ਕਦਾ ਫਿਰ ਸਿਧਾਂਤ ਦੇ ਮੁਤਾਬਕ ਜਿਹੜਾ ਪ੍ਰਧਾਨ ਆ ਉਹ ਵੀ ਅਮਰ ਛਕੇ ਤੇ ਉਹਦੀ ਘਰ ਵਾਲੀ ਨਹੀਂ ਅਮਰ ਛਕੇ ਧਰਮ ਪਤਨੀ ਤੇ ਦੋਸੂ ਛਕੇ ਇਸ ਕਰਕੇ ਆ ਸ੍ਰੀ ਸਾਹਿਬ ਐ ਸ੍ਰੀ ਸਾਹਿਬ ਤੋਂ ਡਰ ਆਉਂਦਾ ਸ੍ਰੀ ਸਾਹਿਬ ਤੋਂ ਜੇ ਡਰ ਆਉਂਦਾ ਉੱਪਰ ਦੀ ਪਾ ਕੇ ਰੱਖੋ ਕੀ ਡਰ ਐ ਜੇ ਅਸੀਂ ਆਪਦੇ ਚਿਹਰੇ ਨੂੰ ਲੁਕੋ ਕੇ ਰੱਖਾਂਗੇ ਫਿਰ ਕੌਮ ਕਿੱਧਰ ਜਾਊਗੀ ਤੇ ਫਿਰ ਇਹ ਢਾਕ ਹੀ ਨਹੀਂ ਲਾਈ ਐ ਇਹ ਢਾਕ ਕਿਸੇ ਨੇ ਲਾਈ ਅਸੀਂ ਲਈ ਆਪ ਅਸੀਂ ਆਪ ਦਾ ਪ੍ਰਧਾਨ ਅਮਰ ਸ਼ਕਲਿਆ ਤੇ ਉਹਨਾਂ ਦੀ ਧਰਮ ਪਤਨੀਆਂ ਨੇ ਅਮਰ ਸ਼ਕਿਆ ਦਸੋ ਨਹੀਂ ਸ਼ਕਿਆ ਇਸ ਕਰਕੇ ਮੈਂ ਸੁਝਾਅ ਵੀ ਦਿਨਾ ਕਿ ਵਿਵਹਰ ਸੇ ਮਤ ਜੀ ਹੋਰ ਜਿਹੜੇ ਸਾਰੇ ਪ੍ਰਧਾਨ ਆ ਭਾਈ ਇਹ ਤੁਸੀਂ ਸਾਡੇ ਸਤਕਾਰਯੋਗੋਂ ਅਮਰਤ ਸ਼ਕੋ ਸਾਰੇ ਉਹ ਸਿਧਾਂਤ ਨੂੰ ਲਾਗੂ ਕਰੋ ਤੇ ਜੋ ਕਾਲੀ ਦਲ ਦੇ ਸਿਧਾਂਤ ਤੇ ਆਪਾਂ ਪਹਿਰਾ ਦੇ ਕੇ ਸਾਰੇ ਚੱਲੀਏ ਤੇ ਕਾਲੀ ਦਲ ਨਾ ਖਤਮ ਹੋਇਆ ਨਾ ਖਤਮ ਹੋਵੇ ਚੜਦੀ ਕਲਾ ਚ ਰਹੇ ਆ ਪੰਥ ਕੌਮ ਦੀ ਜਿਹੜੀ ਅਸੀਂ ਸਾਰੇ ਲਗਾਤਾਰ ਲੜ ਰਹੇ ਆ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਬੰਦੀ ਸਿੰਘਾਂ ਦੀ ਲੜਾਈ ਤੇ ਸਾਰੀਆਂ ਲੜਾਈਆਂ ਲੜੀਆਂ ਤੇ ਲੜਦੇ ਰਵਾਂਗੇ ਤੇ ਕਾਲੀ ਦਲ ਚੜਦੀ ਕਲਾ ਚ ਰਹੂਗਾ ਇੱਕ ਪਰਿਵਾਰ ਦਾ ਪਤਨ ਆਇਆ ਉਹ ਜੇ ਮੈਂ ਵੀ ਗਲਤ ਕਰੂੰਗਾ ਮੈਂ ਆਪਦੇ ਪੁੱਤ ਨੂੰ ਬਣਾਉਂਗਾ ਆਪਦੀ ਨੌਮ ਬਣਾਉਂਗਾ ਮੈਂ ਆਪਦੇ ਦੋਤੇ ਨੂੰ ਬਣਾਉਂਗਾ ਜੇ ਮੈਂ ਪਰਿਵਾਰਵਾਦ ਕਰੂੰਗਾ ਤੇ ਜੇ ਆਪਦੇ ਕਾਲੀ ਦਲ ਦੇ ਨਾਂ ਸ਼੍ਰੋਮਣੀ ਅਕਾਲੀ ਦਲ ਜਿਸਕਰਨ ਸਿੰਘ ਕਾਨ ਸਿੰਘ ਵਾਲਾ ਅਕਾਲੀ ਦਲ ਲਾਉਂਗਾ ਮੈਂ ਅੱਜ ਨਹੀਂ ਤਾਂ ਕੱਲ ਨੂੰ ਖਤਮ ਹੋ ਜਾਊਂਗਾ ਇਸੇ ਕਰਕੇ ਅਸੀਂ ਸੋਚ ਵਿਚਾਰ ਕੇ ਸ਼੍ਰੋਮਣੀ ਅਕਾਲੀ ਦਲ ਫਤਿਹ ਆਇਆ ਕਿ ਫਤਿਹ ਵਾਹਿਗੁਰੂ ਦੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਤੇ ਇਹ ਸਾਰੇ ਪ੍ਰਧਾਨਾਂ ਤੇ ਧਰਨਪਤਿਆਂ ਨੂੰ ਅਮਰਤਾਰੀ ਹੋ ਕੇ ਆਪਣੇ ਸਿਧਾਂਤ ਨੂੰ ਇਨ ਮੈਨੂੰ ਲਾਗੂ ਕਰਕੇ ਚੜ੍ਹਦੀ ਕਲਾ ਵਾਲੇ ਜਾਣਾ ਚਾਹੀਦਾ ਹੈ